ਆਂਟੀ ਨੇ ਡਾਂਗ ਚੱਕ ਲਈ, ਆਂਟੀ ਕਹਿੰਦੀ ਇੱਥੋਂ ਭੱਜੋ।
पानी मिल जाएगा पीने के लिए? अरे, पानी का भी पैसा लोगे?
ਤਾਂ ਦੋਸਤੋ, ਸਾਨੂੰ ਪਿਆਸ ਬਹੁਤ ਲੱਗੀ ਸੀ ਤੇ ਅਸੀਂ ਸੋਚਿਆ ਵੀ ਨੇੜੇ ਇੱਕ ਘਰ ਆ ਤੇ ਅਸੀਂ ਉੱਥੋਂ ਪਾਣੀ ਪੀ ਲਈਏ, ਤੇ ਪਰ ਉਹਨਾਂ ਨੇ ਸਾਡੇ ਨਾਲ ਕਿੱਦਾਂ ਦਾ ਸਲੂਕ ਕੀਤਾ ਉਹ ਤੁਹਾਨੂੰ ਅਸੀਂ ਵਿਖਾਉਣੇ ਆ ਵੀ ਕਿਤੇ ਤੁਹਾਨੂੰ ਪਿਆਸ ਲੱਗੇ, ਪਹਿਲੀ ਗੱਲ ਪਾਣੀ ਤੁਹਾਡਾ ਗੱਡੀ 'ਚ ਹੋਣਾ ਚਾਹੀਦਾ, ਨਹੀਂ ਤਾਂ ਰਾਹ ਦੇ ਵਿੱਚ ਪਾਣੀ ਦੇ ਵੀ ਪੈਸੇ ਲੱਗਦੇ ਨੇ। ਤੁਹਾਨੂੰ ਦਿਖਾਉਣੇ ਆ ਅੱਗੇ ਵੀਡੀਓ। ਬਾਕੀ ਦੋਸਤੋ, ਇਹ ਪੰਜਾਬ ਨਹੀਂ ਵੀ ਜਿੱਥੇ ਤੁਹਾਨੂੰ ਰੋਟੀ ਪਾਣੀ ਫ੍ਰੀ ਮਿਲ ਜਾਏਗਾ। ਜਿੱਥੇ ਵੀ ਜਿਹੜੇ ਵੀ ਪੰਜਾਬੀ ਨੂੰ ਤੁਸੀਂ ਕਹਿ ਦੋਗੇ ਨਾ ਵੀਰ ਭੁੱਖ ਲੱਗੀ ਹੈ, ਤੇ ਪੰਜਾਬੀ ਆਪਦੀ ਜਾਨ ਹਾਜ਼ਰ ਕਰ ਦਿੰਦਾ। ਇਹ ਪੰਜਾਬ ਨਹੀਂ, ਇਹ Khimsar Rajasthan ਆ। ਕੁਝ ਹੀ ਲੋਕ ਇੱਦਾਂ ਦੇ ਨੇ, ਜ਼ਿਆਦਾਤਰ ਨਹੀਂ, ਕੁਝ ਹੀ ਲੋਕ। ਸਾਨੂੰ ਪਿਆਸ ਲੱਗੀ, ਅਸੀਂ ਗਏ। ਬਾਕੀ ਤੁਸੀਂ ਦੇਖੋ ਵੀਡੀਓ, ਬਹੁਤ ਇੰਟਰਟੇਨ ਕਰੂਗੀ ਤੁਹਾਨੂੰ ਵੀ ਕਿੱਦਾਂ ਇਹਨਾਂ ਨੇ ਸਾਡੇ ਨਾਲ ਰਿਐਕਟ। ਤਾਂ ਦੋਸਤੋ, ਅਸੀਂ ਇਸ ਵਕਤ ਹੈਗੇ Khimsar ਦੇ ਟਿੱਬਿਆਂ ਦੇ ਵਿੱਚ ਤੇ ਤੁਹਾਨੂੰ ਇੱਥੇ ਵਿਖਾਉਣੇ ਆ ਘਰ। ਜਿਵੇਂ ਕਿ ਆ ਇੱਕ ਘਰ ਪਾਇਆ ਹੈ, ਬੜਾ ਸੋਹਣਾ ਘਰ ਪਾਇਆ ਹੈ ਦੋਸਤੋ, ਬਿਲਕੁਲ ਛੋਟਾ ਜਿਹਾ ਘਰ। ਤੇ ਘਰ ਦਿਖਾਉਣੇ, ਇਹਨਾਂ ਨੂੰ ਪੁੱਛਦੇ ਆ ਵੀ ਯਾਰ ਆਸੇ-ਪਾਸੇ ਤਾਂ ਬਿਲਕੁਲ ਉਜਾੜ ਬੀਆਬਾਨ ਆ ਤੇ ਇਹ ਇੰਨੀਆਂ ਕੋਠੀਆਂ ਕਿਵੇਂ ਪਾਉਂਦੇ ਆ, ਕੀ ਇਨਕਮ ਆ ਇਹਨਾਂ ਦੀ ਤੇ ਕੀ ਹਿਸਾਬ ਕਿਤਾਬ ਆ ਤੇ ਖੇਤੀ ਕਰਦੇ ਕਿ ਨਹੀਂ ਕਰਦੇ, ਕਿਵੇਂ ਸਰਵਾਈਵ ਕਰਦੇ ਆ, ਇਹਨਾਂ ਬਾਰੇ ਜਾਣਦੇ। ਪਾਸੇ ਨਾਲ ਝੁੱਗੀਆਂ ਦੇ ਕੱਚੇ ਘਰ ਵੀ ਆ। ਉਹ ਦੇਖੋ ਜੀ, ਉਹ ਕੱਚੇ ਦਾ ਘਰ ਆ ਤੇ ਇੱਧਰ ਆ ਪੱਕਾ ਕਿਸੇ ਵੀਰ ਨੇ ਪਾ ਰੱਖਿਆ। ਤੇ ਆਜੋ ਜੀ ਮਿਲਦੇ ਆ। ਉਧਰ ਵੀ ਦੇਖੋ ਘਰ ਹੈ ਜੀ, ਉਹ ਵੇ ਬਿਲਕੁਲ ਕੱਲੇ ਕੱਲੇ ਘਰ ਆ, ਪਾਸੇ ਰੇਤਾ। ਜਦੋਂ ਬਾਈ ਜੀ ਹਨੇਰੀ ਆਉਂਦੀ ਹੋਊਗੀ, ਤਾਂ ਦੋਸਤੋ ਜਦੋਂ ਹਨੇਰੀ ਆਉਂਦੀ ਹੋਊਗੀ ਤਾਂ ਇਹਨਾਂ ਘਰਾਂ ਦਾ ਹਾਲ ਬਹੁਤ ਬੁਰਾ ਹੁੰਦਾ ਹੋਊਗਾ। ਤੇ ਵੇਖ ਲਓ ਬਿਲਕੁਲ ਐ ਕੱਕੀ ਰੇਤਾ ਤਾਂ ਦੜੇ ਲੱਗੇ ਹੋਏ ਆ ਸਾਈਡ ਤੇ। ਪਾਸੇ ਵੀ ਦੇਖੋ ਸ਼ਾਨਦਾਰ ਘਰ ਆ। ਆਪਾਂ ਜਾਂਦੇ ਆ, ਗੱਲਬਾਤ ਕਰਦੇ ਆ। ਗੀਤਿਆ, ਕੁੱਤਾ ਤਾਂ ਨਹੀਂ ਆਈ ਨਾਲ? ਮੇਰੇ ਗੀਤਾ ਵੀ ਆਇਆ, ਥੱਕ ਗਿਆ ਗੀਤਾ। ਗੀਤੇ, ਇਹੋ ਜਿਹੇ ਨਜ਼ਾਰੇ ਵੇਖੇ ਕਦੀ ਜ਼ਿੰਦਗੀ 'ਚ? ਤਾਂ ਦੋਸਤੋ, ਇਹ ਕਿਸੇ ਵੀ ਯੂਟਿਊਬਰ ਨੇ ਤੁਹਾਨੂੰ ਨਹੀਂ ਦਿਖਾਏ ਹੋਣੇਗੇ ਕੱਚੇ ਘਰ। ਉਹ ਦੇਖੋ ਜੀ ਘਰ ਕਿੱਡੇ ਸੋਹਣੇ ਘਰ ਲੱਗਦੇ ਆ ਕਿ ਤੇ ਆ ਕੁੱਕ ਉਜਾੜ ਬੀਆਬਾਨ 'ਚ ਰਹਿੰਦੇ ਆ। ਇੱਥੇ ਕੋਈ ਚੋਰ ਡਾਕੂ ਤਾਂ ਨਹੀਂ ਪੈਂਦੇ ਇਹਨਾਂ ਨੂੰ? ਇਕੱਲੇ ਦਾ ਘਰ ਆ। होटल पर हैं तो एक बच्चा आ जाए प्लीज़, आ जाइए आप, और बात करनी है। हम तो आपको देखने के लिए आए, घूमने के लिए आए हैं यहाँ। हम पंजाब से आए हैं, पंजाब से।
पैसे लगे।
अरे पैसे काहे लोगे? अच्छा, पानी मिल जाएगा पीने के लिए? अरे पानी का भी पैसा लोगे? तो दोस्तों बच्चियां कह रही हैं पैसा लगेगा पानी का भी। तो प्लीज़ दिखा, अपना है ये, आपका है ये? कच्चा क्या पशुओं के लिए बनाया है कि रहने के लिए? ये आपका घर है ना? अरे आपका घर बहुत अच्छा है, देख सकते हैं प्लीज़, अगर आपकी इजाज़त हो तो। नहीं, यहाँ दूर से देख सकते हैं तो वो नहीं देख सकते? वो किसका है? वो भी आपका ही है? ਤਾਂ ਦੋਸਤੋ, ਇਹਨਾਂ ਨੂੰ ਇਤਰਾਜ਼ ਆ। Hello hello guys.
अच्छा भी अगर पैसे देंगे तो तभी आप हमको सब दिखाएं। कितने पैसे लगेंगे बोलो? 50 रुपए हैं, चलेंगे 50 रुपए में? अरे इतने तो हमारे पास नहीं, हम तो किराए पे गाड़ी लेके आए हैं। और ये गाड़ी वाला किधर गया है? गड्डी वाला किधर भज गया?
ਆ ਵੇ ਆ ਚੱਲ ਗਏ ਯਾਰ ਇੰਨੇ।
प्लीज़ मैम बता दीजिए, देखना है, आपका घर बहुत अच्छा है। हैं जी?
अंदर नहीं बढ़ने देंगे।
नहीं, अगर आप यहाँ का बताने के लिए 50 रुपए में ही नहीं दिखा सकते आप 50 रुपए में?
400 रुपये अंदर नहीं बढ़ने।
अच्छा नहीं, और भी यूट्यूबर आते हैं यहाँ, और भी आते हैं लोग आपको मिलने के लिए, आपको देखने के लिए।
5000 रुपये।
नमस्ते आंटी।
ਚੱਲ ਆਪਾਂ ਉਹਦੀ ਵੀਡੀਓ ਲੈ ਲੈ, Nimana Malhi ਲੈ ਲੈ ਸਕਰੀਨਸ਼ਾਟ।
नहीं इनका चलो।
ਚੱਲ ਗਏ।
आंटी हम दूर पंजाब से आए हैं आपको मिलने के लिए। ਆਂਟੀ ਨੇ ਡਾਂਗ ਚੱਕ ਲਈ, ਆਂਟੀ ਕਹਿੰਦੀ ਇੱਥੋਂ ਭਾਜੋ। अच्छा नहीं, चलो आंटी सॉरी, कोई बात नहीं, हम चलते हैं। अच्छा आपके यहाँ नहीं दिखाते?
ले लियो टींगरा तो खाण के लिए को।
ਤਾਂ ਦੋਸਤੋ ਇਹ ਕਹਿੰਦੇ ਵੀ ਪੈਸੇ ਲੱਗਣਗੇ ਜੇਕਰ ਤੁਸੀਂ ਸਾਡੇ ਘਰ ਦੀ ਵੀਡੀਓ ਬਣਾਉਣੀ ਹੈ ਜਾਂ ਸਾਡੇ ਕਲਚਰ ਬਾਰੇ ਜਾਣਨਾ ਜਾਂ ਤੁਸੀਂ ਕੱਚੇ ਰਾਹ ਬਾਰੇ ਜਾਣਨਾ ਤਾਂ ਪੈਸੇ ਲੱਗਣਗੇ। ਤੇ ਮੈਂ ਕਿਹਾ ਵੀ ਦੇਖ ਲਓ, ਇਹਨਾਂ ਨੂੰ ਵੀ ਪਤਾ ਹਨਾ, ਇੱਥੇ ਵਲੌਗਰ ਆਉਂਦੇ ਰਹਿੰਦੇ ਆ ਤੇ ਉਹ ਕਹਿੰਦੇ ਵੀ ਸਾਨੂੰ ਇਹ ਪੈਸੇ ਪੇ ਕਰਦੇ ਆ। ਮਾਤਾ ਦਾ ਡੰਡਾ ਲੈ ਕੇ ਪੈ ਗਈ ਸਾਨੂੰ, ਤੇ ਇਸ ਕਰਕੇ ਅਸੀਂ ਆਖਿਆ ਵੀ ਚੱਲ ਤੁਹਾਨੂੰ ਦਿਖਾਉਣਾ ਚਾਹੀਦਾ। ਪਰ ਉਹ ਅਗਲੇ ਜਦੋਂ ਕਹਿੰਦੇ ਹੁੰਦੇ ਆ ਨਾ ਵੀ ਉਹ ਠੀਕ ਨਹੀਂ ਸਮਝਦੇ, ਉਹ ਕਹਿੰਦੇ ਵੀ ਸਾਨੂੰ ਨਹੀਂ ਚੰਗਾ ਲੱਗਦਾ ਦੱਸਣਾ, ਵੀ ਅਸੀਂ ਪੈਸੇ ਤੋਂ ਬਿਨਾਂ ਨਹੀਂ ਦੱਸ ਸਕਦੇ, ਅਸੀਂ ਪੈਸੇ ਤੋਂ ਬਿਨਾਂ ਨਹੀਂ ਦਿਖਾ ਸਕਦੇ। 1000 ਰੁਪਈਆ ਮੰਗੀ ਜਾਣ ਸਾਡੇ ਤੋਂ, 1000 ਰੁਪਈਆ ਤਾਂ ਜ਼ਿਆਦਾ ਹੀ ਹੈ ਨਾ, ਕੋਈ 50-100 ਚ ਮੰਨ ਜਾਂਦੇ ਤਾਂ ਚੱਲ।
ਬੜਾ ਔਖਾ ਬਤੀਤ ਹੁੰਦਾ।
ਨਹੀਂ ਯਾਰ, ਮੇਰੇ ਹਿਸਾਬ ਨਾਲ ਤਾਂ ਠੀਕ ਆ, ਵਧੀਆ ਹੋਟਲ ਆ ਇਹਨਾਂ ਦੇ ਸਾਰਿਆਂ ਦੇ। ਉਹ ਕਹੀ ਜਾਂਦੇ ਨਾ ਹੋਟਲ 'ਤੇ ਕੰਮ ਕਰਦੇ ਆ, ਐਵੇਂ ਤਾਂ ਨਹੀਂ।
ਸਾਰੇ।
ਆ ਘਰ ਆ ਇਹਦਾ ਸਰ ਦਾ ਹੋਟਲ ਆ ਜੀ ਇੱਥੇ, ਜਿੱਥੋਂ ਕਿ ਉਹ ਚੰਗੀ ਕਮਾਈ ਕਰਦਾ।
ਤੇ ਬੰਦਾ ਐਡਾ ਮਾੜਾ ਬੰਦਾ ਘਰ ਵੀ ਨਹੀਂ ਐਸਾ ਪਾ।
ਬੰਦਾ ਘਰ ਪਾ ਹੀ ਨਹੀਂ ਸਕਦਾ, ਕਿੱਡਾ ਸੋਹਣਾ ਘਰ ਪਾਇਆ ਦੇਖੋ ਟਿੱਬਿਆਂ ਦੇ ਵਿੱਚ। ਬਾਕੀ ਇੱਥੇ ਯਾਰ ਚੋਰੀ ਚਾਰੀ ਦਾ ਹੀ ਪੁੱਛਣਾ ਸੀ, ਬਾਕੀ ਚੋਰੀ ਚਾਰੀ ਹੁੰਦੀ ਨਹੀਂ ਹੋਣੀ ਕਿਉਂਕਿ ਬਹੁਤ ਦੂਰ ਦੂਰ ਘਰ ਆ। ਦੇਖੋ ਬਿਲਕੁਲ ਕੱਚਿਆਂ ਟਿੱਬਿਆਂ ਤੇ ਪਾ ਰੱਖੇ ਨੇ। ਸ਼ਾਇਦ ਇਹਨਾਂ ਦੇ ਪਲਾਟ ਆ ਦੋਸਤੋ, ਇਹ ਇਹਨਾਂ ਦੀਆਂ ਜ਼ਮੀਨਾਂ ਨੇ ਆਪਦੀਆਂ, ਜੋ ਵੀ ਆ ਨਾ, ਜਿੱਥੇ ਆ ਵੇਖ ਲਓ ਤੁਸੀਂ ਨਿਸ਼ਾਨੀਆਂ ਲਾਈਆਂ ਨਾ, ਇਹਨਾਂ ਦੀਆਂ ਆਪਦੀਆਂ ਜ਼ਮੀਨਾਂ ਨੇ। ਇੱਥੇ ਕੁਝ ਹੁੰਦਾ ਨਹੀਂ, ਪਾਣੀ ਦਾ ਪ੍ਰਬੰਧ ਨਹੀਂ, ਇਸ ਕਰਕੇ ਇਹ ਇੱਥੇ ਰਹਿੰਦੇ ਨੇ, ਆਪਦਾ ਜੀਵਨ ਸਰਵਾਈਵ ਕਰਦੇ ਨੇ। ਬਾਕੀ ਲੋਕ ਚੰਗੇ ਨੇ ਪਰ ਸਾਡੇ ਤੋਂ ਪੈਸੇ ਮੰਗੀ ਜਾਂਦੇ। ਚਲੋ ਕੋਈ ਗੱਲ ਨਹੀਂ, thank you so much.